ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਪਾਸੇ ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵਿਰੋਧੀ ਸੂਬਾ ਸਰਕਾਰ ਦੇ ਉੱਤੇ ਲਗਾਤਾਰ ਸਵਾਲ ਖੜੇ ਕਰਦੇ ਨੇ ਤੇ ਦੂਜੇ ਪਾਸੇ ਪੰਜਾਬ ਪੁਲਿਸ ਆਪਣੀਆਂ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ Jalandhar ਦੇ ਵਿੱਚ। Jalandhar ਦੇ ਵਿੱਚ ਦੋ ਬਦਮਾਸ਼ਾਂ ਦੇ ਨਾਲ ਪੁਲਿਸ ਦਾ ਸਿੱਧਾ ਮੁਕਾਬਲਾ ਹੋਇਆ ਹੈ ਤੇ ਇੱਕ ਬਦਮਾਸ਼ ਇਹਦੇ ਵਿੱਚ ਜ਼ਖਮੀ ਵੀ ਹੋ ਗਿਆ ਹੈ।
ਇਹ ਦੋ ਵਿਅਕਤੀ ਹੈ ਜੀ, ਇੱਕ ਕਪੂਰਥਲੇ ਦਾ ਹੈ ਤੇ ਦੂਜਾ ਜੰਡਿਆਲੇ ਪਿੰਡ ਦਾ ਹੈ। ਤੇ 6 ਪਲੱਸ ਪਰਚੇ Murder ਦੇ, ਐਕਸਟੋਰਸ਼ਨ ਦੇ ਰਜਿਸਟਰਡ ਹੈ ਇਹਨਾਂ ਦੇ ਅਗੇਂਸਟ ਤੇ goldy brar ਦੇ ਨਾਲ ਡਾਇਰੈਕਟ ਇਹਨਾਂ ਦਾ ਸੰਪਰਕ ਸੀਗਾ।
ਜੀ।
ਫਿਰੌਤੀ ਦੀ ਕਾਲਾਂ ਕਰਦੇ ਸੀਗੇ। inter gang rivalry ਵੀ ਸੀਗੀ ਇਹਨਾਂ ਦੀ। ਕਾਫੀ ਵਾਰਦਾਤਾਂ ਹੋਰ ਵੀ ਇਹਨਾਂ ਦੇ ਫੜੇ ਜਾਣ ਤੋਂ ਟਰੇਸ ਹੋਈਆਂ। ਇੱਕ ਬੰਦਾ 10 ਮਹੀਨੇ ਪਹਿਲਾਂ ਜੇਲ੍ਹ ਤੋਂ ਬਾਹਰ ਆਇਆ, ਦੂਜਾ ਜਿਹੜਾ ਹੈ ਉਹ 6 ਮਹੀਨੇ ਪਹਿਲਾਂ ਆਇਆ। ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ, ਇੱਕ ਜਗ੍ਹਾ ਤੇ ਦੂਜੀ ਜਗ੍ਹਾ ਜਾ ਰਹੇ ਸੀਗੇ। ਕਾਫੀ ਕੋਈ 3-4 ਕਿਲੋਮੀਟਰ ਇਹਨਾਂ ਦਾ ਪਿੱਛਾ ਕਰਕੇ ਦੋਨੋਂ ਤਰਫੋਂ ਜਿਹੜੀ ਟਰੈਪ ਕਰ ਲਿਆ ਗਿਆ ਇਹਨਾਂ ਨੂੰ। ਚਾਰ ਵੈਪਨ ਮਿਲੇ ਇਹਨਾਂ ਤੋਂ। ਉਹਦਾ ਵੀ ਓਰੀਜਨਸ ਜਿਹੜੇ ਹੈ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਗੋਲੀਆਂ ਵੀ ਲੱਗੀਆਂ ਸਾਡੀ ਗੱਡੀਆਂ 'ਚ ਤੇ ਜਵਾਬੀ ਫਾਇਰ 'ਚ ਇੱਕ ਫੜਿਆ ਗਿਆ, ਇੱਕ ਜਿਹੜਾ ਹੈ ਕ੍ਰਿਟੀਕਲੀ ਇੰਜਰਡ ਹੈ।
ਸਰ, ਕਿੰਨੇ ਫਾਇਰਿੰਗ ਹੋਈ ਹੈ?
ਫਾਇਰਿੰਗ ਹੋਈ ਹੈ ਇਹਨਾਂ ਵੱਲੋਂ 5-6 ਫਾਇਰ ਇਹਨਾਂ ਵੱਲੋਂ ਹੈ, 7-8 ਫਾਇਰ ਸਾਡੇ ਵੱਲੋਂ।
ਇਹ ਸਰ, ਕਿੰਨੇ ਜਾਣੇ ਜ਼ਖਮੀ ਹੈ?
ਇੱਕ ਜਣਾ ਜ਼ਖਮੀ ਹੈ।
ਮੁਲਾਜ਼ਮ?
ਨਹੀਂ, ਮੁਲਾਜ਼ਮਾਂ ਨਹੀਂ ਹੋਇਆ ਕੁਝ।
ਸਰ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ?
ਇੱਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੇ ਸੀਗੇ, ਠਹਿਰ ਚੇਂਜ ਕਰ ਰਹੇ ਸੀਗੇ।
ਤੇ ਹੋਰ ਵੀ ਇਹਨਾਂ ਦੇ ਨਾਲ?
ਇੱਕ ਬੰਦਾ ਹੋਰ ਫਿਗਰ ਆਊਟ ਹੋਇਆ, ਉਹਨੂੰ ਵੀ ਰਾਉਂਡ ਅਪ ਕਰ ਲਿੱਤਾ ਜਾਊਗਾ।
ਤੇ ਸਰ, ਕਿਹੜੀ ਗੈਂਗ ਦੇ ਨਾਲ ਸੰਬੰਧਿਤ?
ਇਹ goldy brar ਦੇ ਨਾਲ ਸੀਗੇ।
ਸਰ, ਇਹ ਗੱਡੀ 'ਚ ਜਾਂਦੇ ਪਏ ਸੀ?
ਡਾਇਰੈਕਟ। ਹਾਂ, ਗੱਡੀ 'ਚ ਜਾਂਦੇ ਪਏ ਸੀਗੇ।
ਠੀਕ ਹੈ ਸਰ।
ਇਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਗੱਡੀ ਚੋਰੀ ਦੀ ਹੈ ਕਿ ਨਹੀਂ।
ਠੀਕ ਹੈ।
ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਇਹਨਾਂ ਬਦਮਾਸ਼ਾਂ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ, ਜਿਹਨੂੰ ਪੰਜਾਬ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਟਾਲ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਕਈ ਬਦਮਾਸ਼ਾਂ ਦਾ ਇਸੇ ਤਰ੍ਹਾਂ ਹੀ ਪੁਲਿਸ ਦੇ ਨਾਲ ਮੁਕਾਬਲਾ ਹੋਇਆ, ਕਈ ਬਦਮਾਸ਼ ਕਾਬੂ ਕੀਤੇ ਗਏ ਨੇ ਤੇ ਵੱਡੀਆਂ ਵਾਰਦਾਤਾਂ ਹੱਲ ਹੁੰਦੀਆਂ ਨਜ਼ਰ ਆਈਆਂ ਨੇ। ਤੇ ਹੁਣ ਵੀ Jalandhar Police ਨੂੰ ਵੱਡੀ ਕਾਮਯਾਬੀ ਮਿਲੀ ਹੈ। Jalandhar Police ਨੇ ਇਹਨਾਂ ਦੋ ਬਦਮਾਸ਼ਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਅਪਡੇਟ ਆਏਗੀ, ਤੁਹਾਡੇ ਨਾਲ ਸਾਂਝੀ ਕਰਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।